ਅਸਲਾਮ ਅਲੈਕੁਮ ਜੀ, ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਉਮੀਦ ਕਰਦਾ ਤਮਾਮ ਵੀਰ ਭਰਾ ਠੀਕ ਹੋਵੋਗੇ, ਹੱਸਦੇ ਵਸਦੇ ਤੇ ਚੜ੍ਹਦੀ ਕਲਾ ਦੇ ਵਿੱਚ। ਅੱਜ ਤੁਹਾਡੇ ਵਾਸਤੇ ਜਿਹੜੀ ਵੀਡੀਓ ਲੈ ਕੇ ਆਏ ਜੀ ਤੁਹਾਡੇ ਵਾਸਤੇ, ਤੇ ਉਹਦੇ ਵਿੱਚ ਆਹ ਹੈ ਕਿ ਇੱਕ ਪੁਲ ਹੈਗਾ ਵਾ ਤੇ ਜਿਹੜਾ ਕਿ ਇਸ ਟਾਈਮ ਬਿਲਕੁਲ ਖਤਰਨਾਕ ਆ, ਟੁੱਟ ਵੀ ਸਕਦਾ ਵਾ, ਏਦਾਂ ਕਿ ਨਹੀਂ?
ਹਾਂਜੀ।
ਤੇ ਲੋਕੀ ਫੇਰ ਵੀ ਨਹੀਂ ਆਪਣੀ ਜ਼ਿੰਦਗੀ ਆਪ ਉਹ ਕਰ ਰਹੇ ਨੇ।
ਨਹੀਂ, ਨਹੀਂ, ਐਵੇਂ ਨਹੀਂ ਹੈ। ਅਸਲ ਦੇ ਵਿੱਚ ਉਹ ਐਵੇਂ ਹੈ ਕਿ ਜੇਹੜੀ ਵੀਡੀਓ ਆਪਾਂ ਲੈ ਕੇ ਆਏ ਆਂ, ਜੋ ਕਿ ਫਲੱਡ ਦਾ ਮਾਮਲਾ ਚੱਲਦਾ ਪਿਆ, ਹਾਲੇ ਵੀ ਕਿਤੇ ਕਿਤੇ ਸੈੱਟ ਹੋ ਗਿਆ, ਕਿਤੇ ਕਿਤੇ ਹਾਲੇ ਵੀ ਚੱਲਦਾ ਪਿਆ। ਲੇਕਿਨ ਗੱਲ ਇਹ ਹੈ ਕਿ ਇੱਕ ਪੁਲ ਐਸਾ ਵੀ ਹੈ ਜੋ ਕਿ ਸਾਨੂੰ ਤਾਂ ਨਹੀਂ ਪਤਾ, ਲੇਕਿਨ ਉਹ ਬਹੁਤ ਹੀ ਜ਼ਿਆਦਾ ਖਤਰਨਾਕ, ਤਸ਼ਵੀਸ਼ਨਾਕ ਉਹਦੀ ਹਾਲਤ ਹੋਈ ਪਈ ਹੈ।
ਜਾਨ ਲੇਵਾ ਵਾ।
ਜਾਂ ਤਾਂ ਡੁੱਬ ਜਾਏਗਾ ਜਾਂ ਫਿਰ ਟੁੱਟ ਜਾਏਗਾ, ਯਾਨੀ ਕਿ ਆਰ ਪਾਰ ਜਿੱਥੇ ਜਿੱਥੇ ਮਤਲਬ ਕਿ ਕਨੈਕਟ ਕਰਦੇ ਪਏ ਨਾ, ਉਹ ਕਨੈਕਟ ਜਿਹੜਾ ਵਾ, ਜਿਹੜਾ ਕਨੈਕਸ਼ਨ ਹੈਗਾ, ਉਹ ਖਤਮ ਹੋ ਜਾਏਗਾ। ਹਾਂਜੀ। ਤੇ ਲੋਕ ਜਿਹੜੇ ਨੇ ਉਹ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਵੀ ਕੀ ਕਰ ਰਹੇ ਕਿ ਮਰਤਾ ਕਿਆ ਨਾ ਕਰਤਾ, ਉਹ ਵਾਲਾ ਹਿਸਾਬ ਲੱਗਾ ਪਿਆ ਹੈ।
ਫੇਰ ਵੀ ਉੱਤੋਂ
ਉਹ ਇੱਕ ਜਗ੍ਹਾ ਤੋਂ ਨਾ ਦੂਸਰੀ ਜਗ੍ਹਾ ਸ਼ਿਫਟ ਹੋਣਾ ਚਾਹ ਰਹੇ ਨੇ, ਲੇਕਿਨ ਉਹੀ ਪੁਲ ਯੂਜ਼ ਕਰਦੇ ਪਏ ਨੇ। ਲੇਕਿਨ ਯਾਰ, ਉਹ ਪੁਲ ਯੂਜ਼ ਕਰਨਾ ਬਹੁਤ ਜ਼ਿਆਦਾ ਖਤਰਨਾਕ ਹੈ। ਹਾਂਜੀ। ਤੁਸੀਂ ਜਿਵੇਂ ਕਿ ਦੇਖਦੇ ਪਏ ਸੀਗੇ, ਆਪਾਂ ਥੋੜ੍ਹੀ ਜਿਹੀ ਵੀਡੀਓ ਦੇਖੀ ਹੈ, ਜਿਵੇਂ ਟਾਈਟਲ ਵੇਖਿਆ ਵਾ।
ਤੇਰੀ ਜਾਨ ਦੇ ਨਾਲ ਕਿ ਇੱਕ ਮੈਨੂੰ ਹੁਣ ਇਹ ਪਾਣੀ ਦੇਖ ਕੇ ਮਿਸਾਲ ਯਾਦ ਆ ਰਹੀ ਹੈ ਸਾਡੇ ਪੰਜਾਬੀਆਂ ਦੀ ਮਿਸਾਲ ਹੈ ਤੇ ਕਿਸੇ ਨਾਲ ਕੋਈ ਵਾਧਾ ਘਾਟਾ ਹੋ ਜਾਣਾ ਨਾ, ਤੇ ਉਹਨੂੰ ਕਹਿੰਦੇ, ਅੱਛਾ, ਪਾਣੀ ਪੁਲ ਦੇ ਥੱਲੋਂ ਹੀ ਲੰਘਣਾ।
ਹਾਂਜੀ, ਲੇਕਿਨ ਜੀ ਉਹ ਮਿਸਾਲ ਝੂਠੀ ਹੋ ਗਈ ਆ।
ਤੇ ਜੇ ਪਾਣੀ 'ਚ ਦਮ ਹੋਵੇ ਤੇ ਨੱਕ ਪੁਲ ਦੇ ਉੱਤੋਂ ਦੀ ਵੀ ਜਾਂਦਾ।
ਗੱਲ ਹੈ ਕਿ
ਇਹ ਸਮਝ ਅੱਜ ਦੇਖ ਲਾ, ਹੁਣ ਪੁਲ ਦੇ ਉੱਤੋਂ ਪਾਣੀ ਲੰਘ ਰਿਹਾ।
ਗੱਲ ਹੈ ਕਿ ਉਹ ਜਿਹੜੀ ਮਿਸਾਲ ਸੀ, ਮੈਂ ਵੀ ਕਈ ਵਾਰ ਸੁਣੀ ਆ ਕਿ ਪਾਣੀ ਕੋਈ ਨਹੀਂ ਪੁੱਤ, ਪਾਣੀ ਪੁਲ ਥੱਲੇ ਲੰਘਦਾ ਹੁੰਦਾ ਹੈ। ਤੇ ਉਹ ਮਿਸਾਲ ਹੈ ਝੂਠੀ ਹੋ ਗਈ। ਇਸ ਵਾਰੀ ਫਲੱਡ ਜੋ ਇੰਡੀਆ 'ਚ ਆਇਆ ਵਾ, ਜੋ ਪੰਜਾਬ 'ਚ ਆਇਆ ਵਾ, ਉਹ ਮਿਸਾਲ ਝੂਠੀ ਸੀ ਬਈ ਸਾਬਤ ਕਰ ਦਿੱਤੀ। ਪੁਲ ਦੇ ਉੱਤੋਂ ਦੀ ਪਾਣੀ ਲੰਘ ਰਿਹਾ। ਮੈਂ ਤੁਹਾਨੂੰ ਵਿਖਾਨਾ ਵਾਂ ਜ਼ਰਾ, ਦੇਖੋ ਵੀ ਨਾਲੇ ਪੁਲ ਕਿਹੜੇ ਕਿਹੜੇ ਪਿੰਡ ਦਾ ਪੁਲ ਹੈ। ਇਹ ਤੁਸੀਂ ਕਮੈਂਟ ਬਾਕਸ ਤੇ ਸਾਨੂੰ ਲਾਜ਼ਮੀ ਦੱਸਿਆ ਜੇ, ਸਾਨੂੰ ਨਹੀਂ ਪਤਾ ਕਿ ਕਿੱਥੇ ਦਾ ਵਾਕਿਆ ਹੈਗਾ ਇਹ। ਹਾਂ। ਹੈ ਆਪਣਾ ਪੰਜਾਬ ਦਾ ਹੀ ਹੈ। ਤੇ ਚਲਾਉਂਦੇ ਆ ਵੀਡੀਓ ਫਿਰ।
ਰਹੇ ਹਾਂ। ਇਹ ਸੜਕ ਹੈ, ਇਹ ਪੁਲ ਬਣਿਆ ਹੋਇਆ ਸੀਗਾ, ਇਹ ਪੁਲ ਦੇ ਉੱਤੋਂ ਦੀ ਲੋਕ ਹੁਣ ਜਾ ਰਹੇ ਹੈ। ਦਰਿਆ ਪੁਲ ਦੇ ਪਾਰ ਹੁਣ ਪੁਲ ਦੇ ਉੱਤੋਂ ਦੀ ਲੰਘ ਰਿਹਾ ਹੈ। ਕਹਾਵਤ ਹੁੰਦੀ ਸੀ ਕਿ ਪਾਣੀ ਪੁਲਾਂ ਦੇ ਹੇਠੋਂ ਲੰਘਦਾ, ਪਾਣੀ ਪੁਲ ਦੇ ਉੱਤੋਂ ਲੰਘ ਰਿਹਾ ਹੈ।
ਹਾਂਜੀ।
ਦਾ ਲਾਈਫ ਦਾ ਰਿਸਕ ਲੈ ਕੇ ਲੋਕ ਜਾ ਰਹੇ, ਕਿਉਂਕਿ ਇਹ ਦਰਿਆ ਹੈ ਜਿਹੜਾ, ਆਹ ਵੀ ਦਰਿਆ ਹੈ, ਸੱਜੇ ਹੱਥ ਖੱਬੇ ਹੱਥ ਦਰਿਆ ਦਾ ਪਾਣੀ ਪੁਲ ਦੇ ਉੱਤੋਂ ਦੀ ਹੈ ਔਰ ਅਸੀਂ ਉੱਤੋਂ ਦੀ ਇਸ ਕਰਕੇ ਜਾ ਰਹੇ ਹਾਂ ਕਿ ਅੱਗੇ ਉਹ ਬੇੜੀ ਖੜ੍ਹੀ ਹੈ, ਤੁਸੀਂ ਦੇਖੋ ਤਾਂ ਬੇੜੀ 'ਚ ਬੈਠ ਕੇ ਲੋਕ ਅੱਗੇ ਜਾ ਰਹੇ ਨੇ। ਆਹ ਤਸਵੀਰ ਜ਼ਰੂਰ ਦਿਖਾਓ, ਇਹ ਸਾਰੀ ਪਿੰਡ ਦੀ ਜ਼ਮੀਨ ਹੈ ਇਹ। ਇਹ ਸਾਰਾ ਕੁਝ ਤਬਾਹ ਹੋਇਆ, ਪਿੰਡ ਦੀ ਜ਼ਮੀਨ ਹੈ ਅਜੇ, ਕਿਉਂਕਿ ਅਜਨਾਲੇ ਵਾਲੇ ਪਾਸੇ ਜ਼ਿਆਦਾ ਫੋਕਸ ਹੈ ਤਾਂ ਲੋਕ, ਸਟਾਰਜ਼, ਐਕਟਰ ਸਾਰੇ ਉੱਧਰ ਹੈ, ਤਾਂ ਉੱਥੇ ਪਾਣੀ ਕਿਉਂਕਿ ਨੀਵਾਂ ਆ ਗਿਆ, ਲੱਗ ਰਿਹਾ ਕਿ ਸ਼ਾਇਦ ਕੁਝ ਨਹੀਂ, ਹੁਣ ਹਾਲਾਤ ਬਿਹਤਰ ਨੇ, ਪਰ ਇੱਥੇ ਆ ਕੇ ਪਤਾ ਲੱਗਦਾ ਕਿ ਹਾਲਾਤ ਬਹੁਤ ਮਾੜੇ।
5 ਕਿਲੋਮੀਟਰ ਤੱਕ, ਪਾਕਿਸਤਾਨ ਤੱਕ 10 ਕਿਲੋਮੀਟਰ ਤੱਕ ਪਾਣੀ ਪਾਣੀ ਹੈ।
ਪਾਕਿਸਤਾਨ ਤੱਕ ਪਾਣੀ?
ਪਾਣੀ ਹੈ, ਸਭ ਪਾਣੀ ਪਾਣੀ।
ਇੱਥੋਂ ਪਾਕਿਸਤਾਨ ਕਿੰਨੀ ਦੂਰ ਹੈ?
ਇੱਥੋਂ ਅੱਗੇ ਰਹਿ ਗਿਆ ਕਮ ਸੇ ਕਮ 3-4 ਕਿਲੋਮੀਟਰ ਹੀ ਹੈ ਬਸ।
ایہہ آبادی علاقہ وا، اوہدے وچ پانی آ، زمیناں ساریاں پانی نیں۔ اوہ کہہ رہیا وا 5 کلومیٹر۔
کنے دن ہو گئے گھر نہیں گئے تسیں؟
کافی دن ہو گئے جی، گھٹ توں گھٹ وی 15 توں 20 ਦਿਨ ਹੋ ਗਏ ਮਤਲਬ ਸਾਨੂੰ ਇਸ ਪਾਣੀ ਨਾਲ ਜੂਝਦਿਆਂ ਨੂੰ। ਤੇ ਇਸ ਤੋਂ ਪਹਿਲਾਂ ਮਤਲਬ 2 ਮਹੀਨੇ ਹੋ ਗਏ ਪਾਣੀ ਟੋਟਲ ਚੱਲਦਿਆਂ ਨੂੰ। ਜਦੋਂ ਤੋਂ ਸਾਡੇ ਘਰਾਂ 'ਚ ਪਾਣੀ ਵੜਿਆ, 20 ਤੋਂ 25 ਦਿਨ ਹੋ ਗਏ, ਅਸੀਂ ਘਰਾਂ ਦੇ ਵਿੱਚ ਹੀ ਹਾਂ, ਨਾ ਇੱਧਰ ਆ ਸਕਦੇ ਤੇ ਨਾ ਉੱਧਰ ਜਾ ਸਕਦੇ ਜੀ।
ਘਰਾਂ ਦਾ ਨੁਕਸਾਨ ਕਿੰਨਾ ਕੁ?
ਘਰਾਂ ਦਾ ਨੁਕਸਾਨ ਹੋਇਆ ਜੀ। ਹੋਈ ਜਾਂਦਾ ਜੀ, ਬਹੁਤ ਜ਼ਿਆਦਾ ਹੋ ਗਿਆ।
ਸਾਰਿਆਂ ਦੇ ਘਰਾਂ ਦੇ ਵਿੱਚ ਸੇਮ ਆ ਗਈ ਥੱਲੋਂ। ਸਾਰਿਆਂ ਦੇ ਫਰਸ਼ ਉਖੜ ਚੁੱਕੇ ਨੇਂ। ਸਾਰੇ ਥੱਲੋਂ ਪانی ਜਿਹੜਾ ਕਾਫੀ ਦਿਨਾਂ ਦਾ ਚੱਲ ਰਿਹਾ, 22 ਤੋਂ 23 ਦਿਨ ਦਾ।
ਯਾਰ,
ਕਾਫੀ ਪੁਰਾਣਾ ਯਾਰ। ਦੇਖ ਰਹੇ ਹੋ ਹਾਲਤ ਦੀ।
ਪਾਣੀ ਪਤਾ ਕਿੱਥੇ ਜਾਣਾ ਏ, ਪਾਣੀ, ਪਾਣੀ।
ਕਾਮਾਂਵਾਲੀ ਪੱਤਣ ਤੇ ਮੌਜੂਦ ਹਾਂ। ਲੋਕ ਮੌਜਮ ਤੇ, ਜਿਹੜਾ ਮੌਜਮ ਇੱਕ ਪਿੰਡ ਹੈ, ਉੱਥੇ ਇੱਕ ਕੈਂਪ ਸਥਾਪਿਤ ਕੀਤਾ ਗਿਆ। ਉਸ ਕੈਂਪ ਦੇ ਵਿੱਚ ਗਏ ਨੇ। ਇੱਧਰ ਸੱਜੇ ਹੱਥ ਇਹ ਦਰਿਆ ਹੈ ਜਿਹੜਾ ਤੁਸੀਂ ਦੇਖ ਰਹੇ ਹੋ। ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਮੈਨੂੰ ਨਾ ਫੋਲੋ ਕਰਨ, ਤਸਵੀਰਾਂ ਦਿਖਾਉਣ ਦਰਸ਼ਕਾਂ ਨੂੰ ਕਿ ਪਿੰਡ ਦੇ ਲੋਕ ਜਿਹੜੇ ਨੇ ਉਹ ਮੌਜਮ ਜਿਹੜਾ ਕੈਂਪ ਬਣਿਆ ਉਹਦੇ ਵਿੱਚ ਸ਼ਿਫਟ ਕੀਤੇ ਗਏ ਸੀ। ਔਰ ਲੋਕ ਹੁਣ ਆਪੋ ਆਪਣੇ ਘਰਾਂ ਦਾ, ਕਿਉਂਕਿ 10-10 ਦਿਨ ਹੋ ਗਏ ਆਲਮੋਸਟ ਇਹ ਘਰ ਨੂੰ ਨਹੀਂ ਗਏ ਆਪਦੇ ਲੋਕ। ਔਰ ਇਹ ਦਰਿਆ ਦੇ ਵਿੱਚ ਅਸੀਂ ਸੜਕ ਦੇ ਉੱਤੇ ਹਾਂ, ਇਹ ਸੜਕ ਹੈ ਜਿੱਥੇ ਅਸੀਂ ਤੁਰ ਰਹੇ ਹਾਂ, ਇਹ ਸੜਕ ਹੈ, ਇਹ ਪੁਲ ਬਣਿਆ ਹੋਇਆ ਸੀਗਾ, ਇਹ ਪੁਲ ਦੇ ਉੱਤੋਂ ਦੀ ਲੋਕ ਹੁਣ ਜਾ ਰਹੇ ਹੈ ਔਰ ਅੱਗੇ ਬੇੜੀ ਹੈ, ਬੇੜੀ ਦੇ ਵਿੱਚ ਬੈਠ ਕੇ ਜਾਇਆ ਜਾਂਦਾ। ਤਾਂ ਇਹ ਦਰਿਆ ਪੁਲ ਦੇ ਪਾਰ ਹੁਣ ਪੁਲ ਦੇ ਉੱਤੋਂ ਦੀ ਲੰਘ ਰਿਹਾ ਹੈ। ਕਹਾਵਤ ਹੁੰਦੀ ਸੀ ਕਿ ਪਾਣੀ ਪੁਲਾਂ ਦੇ ਹੇਠੋਂ ਲੰਘਦਾ, ਪਾਣੀ ਪੁਲ ਦੇ ਉੱਤੋਂ ਲੰਘ ਰਿਹਾ ਹੈ। ਔਰ ਇਹ ਸਥਿਤੀ ਇਹ ਬਣੀ ਹੈ ਕਿ ਲੋਕ ਕਈ ਕਈ ਦਿਨਾਂ ਤੋਂ ਆਪਣੇ ਘਰ ਨਹੀਂ ਗਏ। ਪਾਣੀ ਦਾ ਪ੍ਰੈਸ਼ਰ ਹਾਲੇ ਵੀ। ਅੱਛਾ, ਜ਼ਿਆਦਾ ਇੱਥੇ ਔਰ ਸਪੀਡ ਜ਼ਿਆਦਾ ਹੈ। ਤੇ ਭਾਈ, ਨੁਕਸਾਨ ਕਿੰਨਾ ਕੁ ਹੈ?
ਜੀ, ਬਹੁਤ ਨੁਕਸਾਨ ਹੋ ਗਿਆ ਜੀ।
ਬਹੁਤ ਜ਼ਿਆਦਾ।
ਹਾਂਜੀ, ਬਹੁਤ ਜ਼ਿਆਦਾ ਜੀ।
ਔਰ ਇਹ ਜ਼ਿੰਦਗੀ ਦਾ, ਲਾਈਫ ਦਾ ਰਿਸਕ ਲੈ ਕੇ ਲੋਕ ਜਾ ਰਹੇ, ਕਿਉਂਕਿ ਇਹ ਦਰਿਆ ਹੈ ਜਿਹੜਾ, ਆਹ ਵੀ ਦਰਿਆ, ਸੱਜੇ ਹੱਥ ਖੱਬੇ ਹੱਥ ਦਰਿਆ ਦਾ ਪਾਣੀ ਪੁਲ ਦੇ ਉੱਤੋਂ ਦੀ ਹੈ ਔਰ ਅਸੀਂ ਉੱਤੋਂ ਦੀ ਇਸ ਕਰਕੇ ਜਾ ਰਹੇ ਹਾਂ ਕਿ ਅੱਗੇ ਉਹ ਬੇੜੀ ਖੜ੍ਹੀ ਹੈ, ਤੁਸੀਂ ਦੇਖੋ ਤਾਂ ਬੇੜੀ 'ਚ ਬੈਠ ਕੇ ਲੋਕ ਅੱਗੇ ਜਾ ਰਹੇ ਨੇ। ਔਰ ਇਹ ਮੁਸ਼ਕਲ ਹਾਲਾਤਾਂ ਦੇ ਵਿੱਚ ਜਿੱਥੇ, ਕਿੰਨੇ ਦਿਨ ਹੋ ਗਏ ਘਰ ਨਹੀਂ ਗਏ ਤੁਸੀਂ?
ਕਾਫੀ ਦਿਨ ਹੋ ਗਏ ਜੀ, ਘੱਟ ਤੋਂ ਘੱਟ ਵੀ 15 ਤੋਂ 20 ਦਿਨ ਹੋ ਗਏ ਮਤਲਬ ਸਾਨੂੰ ਇਸ ਪਾਣੀ ਨਾਲ ਜੂਝਦਿਆਂ ਨੂੰ। ਹਾਂ। ਤੇ ਇਸ ਤੋਂ ਪਹਿਲਾਂ ਮਤਲਬ 2 ਮਹੀਨੇ ਹੋ ਗਏ ਪਾਣੀ ਟੋਟਲ ਚੱਲਦਿਆਂ ਨੂੰ। ਜਦੋਂ ਤੋਂ ਸਾਡੇ ਘਰਾਂ 'ਚ ਪਾਣੀ ਵੜਿਆ, 20 ਤੋਂ 25 ਦਿਨ ਹੋ ਗਏ, ਅਸੀਂ ਘਰਾਂ ਦੇ ਵਿੱਚ ਹੀ ਹਾਂ, ਨਾ ਇੱਧਰ ਆ ਸਕਦੇ ਤੇ ਨਾ ਉੱਧਰ ਜਾ ਸਕਦੇ ਜੀ।
ਔਰ ਪਾਣੀ ਦੀ ਇੰਨੀ ਸਪੀਡ ਹੈ?
ਹਾਂਜੀ, ਹਾਂਜੀ, ਇੰਨੀ ਸਪੀਡ ਹੈ ਜੀ।
ਪਾਣੀ ਦੀ ਸਪੀਡ ਨਹੀਂ ਘਟੀ ਇੰਨੇ
ਨਹੀਂ ਘਟੀ ਜੀ, ਨਹੀਂ ਘਟੀ, ਬਸ ਥੋੜ੍ਹਾ ਬਹੁਤਾ ਘਟਿਆ ਜੀ, ਪ੍ਰੋਪਰ ਨਹੀਂ ਘਟਿਆ ਜਿੰਨਾ ਘਟਣਾ ਚਾਹੀਦਾ ਹੈ, ਮਤਲਬ ਰਾਹਤ ਮਿਲੇ ਲੋਕਾਂ ਨੂੰ।
ਇੱਥੋਂ ਤੱਕ ਚੱਲਦਾ ਰਿਹਾ। ਹਾਂਜੀ, ਹੁਣ ਥੋੜ੍ਹਾ ਘਟਿਆ, ਫੁੱਟ ਕੁ ਘਟ ਗਿਆ ਹੈ ਨਾ?
ਲੱਥਾ ਹੈ।
ਪਰ ਇਹ ਸਾਰਾ ਨੁਕਸਾਨ ਜਿਹੜਾ ਤੁਸੀਂ ਦੇਖੋ, ਜਿਵੇਂ ਹੁਣ ਆਹ ਪੁਲ ਪਹਿਲਾਂ ਹੀ ਟੁੱਟਿਆ ਹੋਇਆ ਸੀਗਾ ਜਿਹੜਾ ਪਿੱਛੇ, ਕਿ ਹੁਣ ਟੁੱਟਿਆ?
ਹੁਣ ਕਾਫੀ ਜ਼ਿਆਦਾ ਟੁੱਟਿਆ, ਪਹਿਲਾਂ ਥੋੜ੍ਹਾ ਬਹੁਤਾ ਸੀ, ਹੁਣ ਕਾਫੀ ਜ਼ਿਆਦਾ ਟੁੱਟਿਆ ਜੀ।
ਤੁਹਾਨੂੰ ਤਾਂ ਸਾਰਿਆਂ ਨੂੰ ਤੈਰਨਾ ਆਉਂਦਾ ਹੋਣਾ।
ਹਾਂ ਜੀ, ਲਗਭਗ ਘਣੇ ਪਿੰਡਾਂ ਵਾਲੇ ਤੈਰ ਜਾਂਦੇ ਆ। ਹਾਂ ਜੀ, ਕਿਉਂਕਿ ਬਜ਼ੁਰਗ ਸਾਡੇ ਇੱਥੋਂ ਪੁਰਾਣੇ ਆ ਜੀ, ਉਹਨਾਂ ਤੋਂ ਹੀ ਬਸ ਸਾਨੂੰ ਵੀ ਮਾੜਾ ਮੋਟਾ ਵੱਲ ਆ ਗਿਆ ਜੀ।
ਤੇ ਘਰ ਘੁਰ ਕਿੰਨੇ ਕੁ ਡਿੱਗੇ ਆ, ਛੱਤਾਂ, ਘਰ ਕਿੰਨੇ ਕੁ ਡਿੱਗੇ ਆ?
ਕਾਫੀ ਨੁਕਸਾਨ ਹੋਇਆ ਜੀ, ਕਾਫੀ ਜ਼ਿਆਦਾ, ਕਿਉਂਕਿ ਪਿੰਡਾਂ ਦੇ ਵਿੱਚ 20 ਤੋਂ 25% ਘਰ ਡਿੱਗੇ ਆ, ਤਰੇੜਾਂ ਪੈ ਗਈਆਂ ਘਰਾਂ 'ਚ।
ਤਸਵੀਰ ਜ਼ਰੂਰ ਦਿਖਾਓ, ਇਹ ਸਾਰੀ ਪਿੰਡ ਦੀ ਜ਼ਮੀਨ ਹੈ ਇਹ। ਇਹ ਸਾਰਾ ਕੁਝ ਤਬਾਹ ਹੋਇਆ, ਪਿੰਡ ਦੀ ਜ਼ਮੀਨ ਹੈ ਅਜੇ, ਕਿਉਂਕਿ ਅਜਨਾਲੇ ਵਾਲੇ ਪਾਸੇ ਜ਼ਿਆਦਾ ਫੋਕਸ ਹੈ ਤਾਂ ਲੋਕ, ਸਟਾਰਜ਼, ਐਕਟਰ ਸਾਰੇ ਉੱਧਰ। ਲੱਗ ਰਿਹਾ ਕਿ ਸ਼ਾਇਦ ਕੁਝ ਨਹੀਂ, ਹੁਣ ਹਾਲਾਤ ਬਿਹਤਰ ਨੇ, ਪਰ ਇੱਥੇ ਆ ਕੇ ਪਤਾ ਲੱਗਦਾ ਕਿ ਹਾਲਾਤ ਬਹੁਤ ਮਾੜੇ ਆ। ਕੈਮਰਾਮੈਨ ਨੂੰ ਕਹੂੰਗਾ ਕਿ ਬਾਂਹ ਫੜ ਕੇ ਇੱਕ ਦੂਜੇ ਦੀ, ਕਿਉਂਕਿ ਪਾਣੀ ਦਾ ਵਹਾਅ ਬਹੁਤ ਤੇਜ਼ ਹੈ ਔਰ ਇੰਨੀ ਤੇਜ਼ੀ ਦੇ ਨਾਲ ਵਗ ਰਹੇ ਪਾਣੀ ਦੇ ਵਿੱਚ ਕਈ ਵਾਰੀ ਪੈਰ ਜਿਹੜਾ ਹੈ ਉਹ ਚੱਕਿਆ ਜਾਂਦਾ ਹੈ ਔਰ ਮੁਸ਼ਕਲ ਬਣ ਜਾਂਦੀ ਹੈ ਫਿਰ, ਕਿਉਂਕਿ ਤੈਰਨਾ ਵੀ।
5 ਕਿਲੋਮੀਟਰ ਤੱਕ, ਪਾਕਿਸਤਾਨ ਤੱਕ 10 ਕਿਲੋਮੀਟਰ ਤੱਕ ਪਾਣੀ ਪਾਣੀ ਹੈ।
ਪਾਕਿਸਤਾਨ ਤੱਕ ਪਾਣੀ?
ਪਾਣੀ ਹੈ, ਸਭ ਪਾਣੀ ਪਾਣੀ ਹੈ ਜੀ।
ਇੱਥੋਂ ਪਾਕਿਸਤਾਨ ਕਿੰਨੀ ਦੂਰ ਹੈ?
ਇੱਥੋਂ ਅੱਗੇ ਰਹਿ ਗਿਆ ਕਮ ਸੇ ਕਮ 3-4 ਕਿਲੋਮੀਟਰ ਹੀ ਹੈ ਬਸ। ਅੱਗੋਂ ਜਿੱਥੋਂ ਪਿੰਡ ਆਪਾਂ ਚੱਲੇ ਆਂ, ਉੱਥੋਂ 2 ਕਿਲੋਮੀਟਰ ਰਹਿ ਜਾਏਗਾ। ਬਹੁਤ ਜ਼ਿਆਦਾ ਪਾਣੀ ਹੋ ਗਿਆ ਅੱਗੇ, ਪਾਕਿਸਤਾਨ ਦਾ ਐਂਡ ਤੱਕ ਪਾਣੀ ਪਾਣੀ ਹੈ, ਸਾਰੀਆਂ ਫਸਲਾਂ ਖਰਾਬ ਨੇ।
ਇਹ ਫਿਰ ਬੇੜੀ ਕਿਹਨੇ ਦਿੱਤੀ ਹੈ ਇਹ?
ਇਹ ਬੇੜੀ ਤਾਂ ਇੱਥੋਂ ਮਿਲੀ ਹੈ, ਸੋਹਣਾ ਸਾਹਿਬ ਵੱਲੋਂ, ਪ੍ਰਸ਼ਾਸਨ ਵੱਲੋਂ ਹੀ ਮਿਲੀ ਹੈ।
ਅੱਛਾ, ਪ੍ਰਸ਼ਾਸਨ ਨੇ ਦਿੱਤੀ ਹੋਈ ਹੈ। ਇੱਕ ਮੋਟਰ ਵਾਲੀਆਂ ਬੋਟਸ ਚੱਲ ਰਹੀਆਂ, ਇਹ ਸਿੰਪਲ ਹੈ, ਦੂਜੀ ਹੈ, ਹੈ ਨਾ?
ਇਹ ਉਹ NDRF ਦੀਆਂ ਬੋਟ ਚੱਲ ਰਹੀਆਂ ਨੇ, ਇਹ ਪਿੰਡ ਦੇ, ਇੱਕ ਇੱਕ ਪਿੰਡ ਨੂੰ ਮਿਲੀ ਹੈ ਬੋਟ।
ਤੁਹਾਡੇ ਪਿੰਡ ਦਾ ਨਾਂ ਕੀ ਹੈ?
ਝੰਗੜ ਭੈਣੀ ਜੀ।
ਝੰਗੜ ਭੈਣੀ ਦਾ ਨੁਕਸਾਨ ਕਿੰਨਾ ਕੁ ਹੈ? ਜਿਹੜਾ ਫਸਲਾਂ ਦਾ ਨਹੀਂ, ਫਸਲਾਂ ਤਾਂ ਸਾਰੀਆਂ ਹੀ ਤਬਾਹ ਹੋ ਗਈਆਂ 100% ਹੀ ਮੇਰੇ ਖਿਆਲ।
ਹਾਂਜੀ, ਕਾਫੀ ਜ਼ਿਆਦਾ ਨੁਕਸਾਨ।
ਘਰਾਂ ਦਾ ਨੁਕਸਾਨ ਕਿੰਨਾ ਕੁ ਹੈ?
ਘਰਾਂ ਦਾ ਨੁਕਸਾਨ ਹੋਈ ਜਾਂਦਾ ਜੀ, ਬਹੁਤ ਜ਼ਿਆਦਾ ਹੋ ਗਿਆ।
ਸਾਰਿਆਂ ਦੇ ਘਰਾਂ ਦੇ ਵਿੱਚ ਸੇਮ ਆ ਗਈ ਥੱਲੋਂ। ਸਾਰਿਆਂ ਦੇ ਫਰਸ਼ ਉਖੜ ਚੁੱਕੇ ਨੇ। ਸਾਰੇ ਥੱਲੋਂ ਪਾਣੀ ਜਿਹੜਾ ਕਾਫੀ ਦਿਨਾਂ ਦਾ ਚੱਲ ਰਿਹਾ, 22 ਤੋਂ 23 ਦਿਨ ਦਾ, ਤੇ ਉਸ ਕਾਰਨ ਉਹ ਜਿਹੜਾ ਸਾਰਾ ਜਿਹੜਾ ਫਰਸ਼ ਵੀ ਖਰਾਬ ਹੋ ਗਏ।
ਜਿਵੇਂ ਜਿਵੇਂ ਪਾਣੀ ਸੁੱਕੇਗਾ, ਉਸ ਤਰ੍ਹਾਂ ਜ਼ਿਆਦਾ ਨੁਕਸਾਨ ਹੁੰਦਾ ਜਾਏਗਾ।
ਸੋ ਇਹ ਬੜੀ ਵੱਡੀ ਮੁਸੀਬਤ ਇਹਨਾਂ ਲੋਕਾਂ ਵਾਸਤੇ ਬਣੀ ਹੈ। ਇਹ ਦਿੱਕਤ ਜਿਹੜੀ ਹੈ, ਇਹ ਅਜੇ ਵੀ। ਬਾਈ, ਇਹ ਤੁਰ ਕੇ ਚੱਲੇ ਆ ਬਾਈ ਹੁਣੇ? ਇਹ ਕਿ ਉਹ ਦੂਜੀ ਬੇੜੀ ਤੇ ਜਾਣਗੇ ਅਗਲੀ ਤੇ?
ਉਹ ਰਾਮ ਸਿੰਘ ਭੈਣੀ ਪਿੰਡ ਨੂੰ ਜਾਵੇ।
ਅੱਛਾ, ਉਹ ਹੋਰ ਪਿੰਡ ਨੂੰ ਜਾਊਗੀ। ਤੇ ਤੁਹਾਡਾ ਪਿੰਡ ਕਿੰਨੀ ਦੂਰ ਹੈ ਇੱਥੋਂ?
ਸਾਡਾ ਇੱਥੋਂ ਤਾਂ 2.5 ਕਿਲੋਮੀਟਰ ਪੈਂਦਾ ਸੜਕੋਂ ਸੜਕ। ਹਾਂ, ਇੱਥੋਂ ਸਾਹਮਣੇ ਥੋੜ੍ਹਾ ਨੇੜਾ ਪੈ ਜਾਏਗਾ ਬੇੜੀ ਤੇ ਆਪਾਂ ਨੂੰ।
ਅੱਛਾ, ਉਹ ਸਾਹਮਣੇ ਹੀ ਹੈ।
ਹਾਂਜੀ, ਹਾਂਜੀ।
ਕੈਮਰਾ ਪਰਸਨ ਮਲਕੀਤ ਸਿੰਘ ਦੇ ਨਾਲ ਸਿਮਰਨਜੋਤ ਸਿੰਘ ਮੱਕੜ, SMTV, Fazilka.
ਯਾਰ।
ਇਹ ਉਸ ਲੋਕਾਂ ਦੇ